ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਅਸਲਾਮ ਵਾਲੇਕੁਮ। ਮੈਂ ਤੁਹਾਡਾ ਆਪਣਾ ਕਮੈਂਟਰ, ਲਿਖਾਰੀ ਅਤੇ ਗਾਇਕ JRC Shri Chamkaur Sahib ਤੋਂ। ਸੋ ਅੱਜ ਉਹ ਦਿਨ ਆ ਗਿਆ ਹੈ ਪਹਿਲਵਾਨੀ ਜਗਤ ਦੇ ਲਈ, ਛੇਵਾਂ ਗੀਤ ਮੇਰਾ ਟੁੱਟੇ ਕੰਨ ਜਿਹੜਾ ਰਿਲੀਜ਼ ਹੋਣ ਜਾ ਰਿਹਾ ਹੈ। ਤੁਸੀਂ ਸਾਰੇ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹੋ। ਸੋ ਇਹ ਗਾਣਾ ਬਹੁਤ ਜਲਦ 4 ਤੋਂ 5 ਵਜੇ ਦੇ ਵਿੱਚ ਜਿਹੜਾ ਮੁੱਲਾਂਪੁਰ ਕੁਸ਼ਤੀ ਦੰਗਲ, ਅੱਜ ਬਹੁਤ ਵੱਡਾ ਕੁਸ਼ਤੀ ਦੰਗਲ ਵੀ ਉੱਥੇ, ਉੱਥੇ ਵੀ ਤੁਸੀਂ ਸਾਰੇ ਪਹੁੰਚੋ। ਚੋਟੀ ਦੇ ਮੱਲ ਜਿਹੜੇ ਪੁੱਜਣੇ ਆ, ਕੁਸ਼ਤੀਆਂ ਬਹੁਤ ਵਧੀਆ ਹੋਣੇ, ਉੱਥੇ ਵੀ ਸਾਰੇ ਪਹੁੰਚੋ। ਉੱਥੇ ਹੀ ਇਹ ਗੀਤ 4 ਹਰ 5 ਵਜੇ ਦੇ ਵਿੱਚ ਜਿਹੜਾ ਆਪਾਂ ਰਿਲੀਜ਼ ਕਰ ਦੇਣਾ। ਪੰਜਾਬੀ ਲਾਈਵ TV YouTube channel ਤੇ ਇਹ ਗੀਤ ਰਿਲੀਜ਼ ਹੋਣਾ ਹੈ। ਤੇ ਇਸ ਗੀਤ ਨੂੰ ਕੰਪੋਜ਼ ਮੈਂ ਕੀਤਾ ਹੈ। ਪਹਿਲਾ ਤੇ ਚੌਥਾ ਪੈਰਾ ਮੈਂ ਲਿਖਿਆ, ਬਾਕੀ ਪੈਰੇ ਮੇਰੇ ਭਰਾ ਪ੍ਰਦੀਪ ਠਾਕੁਰ ਨੇ ਲਿਖੇ ਆ ਤੇ ਆਰਜੀਤ ਨੇ ਵੀਡੀਓ ਕੀਤੀ ਹੈ ਤੇ ਸੰਗੀਤ ਹਰ ਵਾਰ ਦੀ ਤਰ੍ਹਾਂ ਰੋਹੀ ਸਿੱਧੂ ਨੇ ਦਿੱਤਾ ਹੈ। ਸੋ ਇਹ ਗੀਤ ਮਿਹਨਤ ਅਤੇ ਜੋਸ਼ ਭਰਨ ਦੇ ਲਈ ਆਪਾਂ ਬਣਾਏ ਗਏ ਆ। ਤੁਸੀਂ ਵਿਆਹਾਂ ਸ਼ਾਦੀਆਂ ਦੇ ਵਿੱਚ ਪਹਿਲਵਾਨ ਇਹ ਗੀਤ ਲਾਓ, ਜਿੰਨੇ ਪਿੱਛੇ ਵੀ ਆਏ ਆ ਤੇ ਇਹ ਗੀਤ ਵੀ ਮੈਂ ਆਸ ਕਰਦਾ ਤੁਹਾਨੂੰ ਬਹੁਤ ਜ਼ਿਆਦਾ ਜਿਹੜਾ ਇਹ ਪਸੰਦ ਆਊਗਾ। ਜਦੋਂ ਮਿਹਨਤ ਲਾਉਂਦੇ ਜਦ ਇਸ ਗੀਤ ਨੂੰ ਲਾ ਲਓ, ਜਦੋਂ ਵਿਆਹ ਸ਼ਾਦੀ ਹੁੰਦੀ ਹੈ ਜਦ ਇਹ ਗੀਤ ਨੂੰ ਲਾ ਲਓ। ਸੋ ਸਾਰੇ ਹੀ ਪਹਿਲਵਾਨਾਂ ਨੂੰ ਬੇਨਤੀ ਹੈ ਵੀ ਟੁੱਟੇ ਕੰਨ ਰਿਲੀਜ਼ ਹੋਣ ਵਾਲਾ ਹੈ ਛੇਤੀ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋਣ ਵਾਲੀਆਂ। ਸੋ ਜਿਨ੍ਹਾਂ ਨੇ ਮੇਰੀ ਪ੍ਰਮੋਸ਼ਨ ਕੀਤੀ ਹੈ, ਛੋਟੇ ਵੱਡੇ ਸਾਰੇ ਪਹਿਲਵਾਨ, ਮੇਰੇ ਯਾਰ ਦੋਸਤ ਮਿੱਤਰ, ਉਸਤਾਦ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਸੋ ਜਰੂਰ ਟੁੱਟੇ ਕੰਨ ਰਿਲੀਜ਼ ਹੋਣ ਲੱਗਿਆ, ਉਹਨੂੰ ਵੱਧ ਤੋਂ ਵੱਧ ਤੁਸੀਂ ਸਪੋਰਟ ਕਰਿਓ, ਸ਼ੇਅਰ ਕਰਿਓ, ਸਾਰੇ ਪਹਿਲਵਾਨ ਪਿਆਰ ਕਰਿਓ, ਕਿਉਂਕਿ ਇਹ ਸਾਰੇ ਪਹਿਲਵਾਨਾਂ ਦਾ ਗੀਤ ਹੈ। ਸੋ ਸਾਰਿਆਂ ਨੂੰ ਮੈਂ ਆਸ ਕਰਦਾ ਤੁਸੀਂ ਸਾਰੇ ਜਿੱਦਾਂ ਪਿੱਛੇ ਪੰਜ ਗੀਤ ਆਏ ਆ, ਉਸੇ ਤਰ੍ਹਾਂ ਇਸ ਗੀਤ ਨੂੰ ਵੀ ਤੁਸੀਂ ਓਨਾ ਹੀ ਪਿਆਰ ਦਿਓਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।